ਸਵਾਗਤ ਹੈ ਕਿਸਾਨ ਵੀਰੋ ਤੁਹਾਡਾ PUNJAB INFO TV ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਜ਼ਿਮੀਂਦਾਰ ਭਰਾ, ਉਹਦੇ ਕੋਲ ਇੱਕ ਤੂੜੀ ਵਾਲੀ ਮਸ਼ੀਨ ਵਿਕਾਊ ਆ ਭਰਾ, ਠੀਕ ਹੈ ਨਾ? ਦੇਖ ਸਕਦੇ ਹੋ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਠੀਕ ਹੈ ਜੀ। ਦੇਖ ਸਕਦੇ ਹੋ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਤੂੜੀ ਵਾਲਾ ਰੀਪਰ, ਠੀਕ ਹੈ ਜੀ। ਲਓ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਜਗਸੀਰ ਸਿੰਘ ਬਾਈ।
ਪਿੰਡ?
ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਹਾਂਜੀ ਬਾਈ ਜੀ, ਮਸ਼ੀਨ ਦੱਸੋ ਕਿਹੜਾ ਮਾਡਲ ਆਪਣੀ?
ਵੀਹ ਮਾਡਲ ਆ ਬਾਈ ਮਸ਼ੀਨ ਇਹ।
ਹਾਂਜੀ।
ਕੰਮ ਸਾਰਾ ਹੋਇਆ ਹੋਇਆ, ਰਿਪੇਅਰ ਸਾਰੀ ਹੋਈ ਹੋਈ ਹੈ।
ਠੀਕ ਆ। ਰੇਟ ਭਰਾ ਦਾ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਠੀਕ ਆ। ਕਿਹੜਾ ਮਾਡਲ ਦੱਸਿਆ ਸੀ ਤੁਸੀਂ? ਵੀਹ?
ਵੀਹ ਮਾਡਲ ਆ ਜੀ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਹੋ ਬਲੇਡ ਬਲੂਟ। ਲਓ ਜੀ, ਟਾਇਰ ਵੀ ਚੈੱਕ ਕਰ ਸਕਦੇ ਹੋ। ਬਸ ਬਈ ਸਾਈਡ ਤੋਂ ਮਾੜਾ ਜਿਹਾ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਜਗਜੀਤਪੁਰਾ, ਠੀਕ ਹੈ ਜੀ। ਲਓ ਜੀ, ਰਿਪੇਅਰ ਕਰਤੀ ਵੀ ਕਰਨੀ ਹਲੇ?
ਰਿਪੇਅਰ ਹੋਈ ਹੋਈ ਹੈ ਬਾਈ।
ਰਿਪੇਅਰ ਹੋਈ ਵੀ ਆ?
ਹਾਂਜੀ।
ਲਓ ਜੀ, ਰਿਪੇਅਰ ਬਾਈ ਕਹਿੰਦਾ ਹੋਈ ਵੀ ਆ, ਮੈਂ ਇਕੱਲਾ ਟਰੈਕਟਰ ਹੀ ਪਾਉਣਾ ਤੁਸੀਂ ਆ ਕੇ, ਠੀਕ ਹੈ ਨਾ? ਲਓ ਜੀ, ਕੰਡੀਸ਼ਨ ਚੈੱਕ ਕਰ ਸਕਦੇ ਹੋ ਬਾਈ। ਟੁਕੜੇ ਟਾਕੜੀਆਂ ਯਾਰ ਨਵੀਆਂ ਸਾਰੀਆਂ ਲਾਈਆਂ ਵੀਆਂ?
ਸਾਰਾ ਕੁਝ ਬਦਲਿਆ ਹੋਇਆ ਬਾਈ।
ਮਾੜਾ ਇਹ ਵੀ ਚੈੱਕ ਕਰਾ ਦਿਓ ਮਾੜਾ ਜਿਹਾ। ਅਹ ਚੱਕਿਓ ਚੱਕਿਓ ਮਾੜਾ ਟੱਪਾ, ਤੁਹਾਨੂੰ ਇਹ ਵੀ ਚੈੱਕ ਕਰਾ ਦਿਓ। ਲਓ ਜੀ, ਕੱਲਾ ਕ੍ਰਾਸ ਹੀ ਪਾਉਣਾ ਜਾ ਕੇ ਅਗਲੇ ਨੇ?
ਕੱਲਾ ਕ੍ਰਾਸ ਹੀ ਪਾਉਣਾ ਬਾਈ।
ਠੀਕ ਹੈ ਜੀ, ਠੀਕ।
ਕੰਮ ਸਾਰਾ ਓਕੇ ਆ।
ਜਾਇਜ਼ ਹੀ ਹੋਊ ਬਾਈ ਰੇਟ ਇਹਦਾ?
ਰੇਟ ਜਾਇਜ਼ ਬਾਈ।
ਠੀਕ ਆ। ਮਾੜਾ ਘੁਮਾ ਵੀ ਦਿਓ ਥੋੜਾ ਜਿਹਾ। ਲਓ ਜੀ, ਹੌਲੀ ਹੌਲੀ ਘੁਮਾ ਦਿਓ, ਸੱਟ ਨਾ ਖਾ ਲਿਓ। ਲਓ ਜੀ, ਚੈੱਕ ਕਰ ਸਕਦੇ ਬਲੇਟ। ਲਓ ਜੀ, ਨਵੇਂ ਵਰਗੇ ਪਏ ਆ ਜਮਾ। ਲਓ ਜੀ, ਘੁਮਾ ਦਿਓ ਘੁਮਾ ਦਿਓ। ਲਓ ਜੀ, ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ, ਠੀਕ ਹੈ ਜੀ। ਕੰਡੀਸ਼ਨ ਇਹਦੀ ਚੈੱਕ ਕਰ ਸਕਦੇ ਹੋ, ਬਾਕੀ ਆ ਕੇ ਤੁਸੀਂ ਚੈੱਕ ਕਰ ਗੱਲਬਾਤ ਕਰ ਸਕਦੇ ਹੋ ਬਾਈ ਦਾ। ਬਾਈ ਦਾ ਨੰਬਰ ਆਪਾਂ ਲਾਵਾਂਗੇ ਟਾਈਟਲ 'ਚ ਉੱਪਰਲੀ ਸਾਈਡ ਸਕਰੀਨ ਤੇ, ਠੀਕ ਹੈ ਜੀ, ਟਾਈਟਲ 'ਚ ਜਿੱਥੇ ਲਿਖਿਆ ਹੁੰਦਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.